ਨੋਟ ਕਰਨ ਵਾਲੀ ਗੱਲ ਆ, punjab ਦੇ ਵਿੱਚੋਂ ਅਨਟੱਚੇਬਿਲਟੀ, ਛੂਤ-ਛਾਤ ਖਤਮ ਹੋਈ ਆ, ਜਾਤ ਪਾਤ ਖਤਮ ਨਹੀਂ ਹੋਈ। ਧਿਆਨ ਦੇਣ ਵਾਲੀ ਗੱਲ ਆ।
ਉਹ ਕਿੱਦਾਂ ਜੀ?
ਜਾਤ ਪਾਤ ਨਹੀਂ ਖਤਮ ਹੋਈ, ਛੂਤ-ਛਾਤ ਖਤਮ ਹੋਈ ਆ। ਜਿਹੜੀ ਐਵੇਂ ਛੂਤ ਆ, ਉਹ ਮੈਨੂੰ ਸੂਝ ਹੈ ਜਾਂ ਉਹ ਕਰ ਲੇ। ਕਿਉਂਕਿ ਇੱਥੇ ਜਿਹੜਾ ਦਲਿਤ ਪਰਿਵਾਰ, ਤੁਸੀਂ ਪਿੰਡਾਂ ਦੇ ਵਿੱਚ ਜਾ ਕੇ ਜਦੋਂ ਦੇਖੋਗੇ, ਉਹਦੇ ਵਿਹੜਿਆਂ ਦੀ ਹਾਲਤ ਆ ਜਿਹੜੀ, ਉਹ ਬਹੁਤ ਮਾੜੀ ਹਾਲਤ ਬਣੀ ਪਈ ਹੈ। ਖੇਤਾਂ 'ਚ ਉਹਨੂੰ ਕੰਮ ਕੋਈ ਨਹੀਂ ਤੇ ਹਰ ਪੱਧਰ ਤੇ ਉਹਨਾਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ ਜਾ ਰਹੀਆਂ ਨੇ। ਉਹਨਾਂ ਨੂੰ ਅਣਮਨੁੱਖੀ ਹਾਲਤ ਨਾਲ ਸਾਹਮਣਾ ਕਰਨਾ ਪੈਂਦਾ। ਜਿਸ ਕਰਕੇ punjab ਦੇ ਵਿੱਚ ਭਾਵੇਂ ਉਸ ਰੂਪ 'ਚ ਨਜ਼ਰ ਨਹੀਂ ਆਉਂਦੀ ਜਾਤ ਪਾਤ, ਪਰ ਇਹਦਾ ਰੂਪ ਹੋਰ ਆ, ਹੋਰ ਬਦਲ ਗਿਆ ਇਹਦਾ ਰੂਪ, ਜਿੱਥੇ ਜਾਤ ਪਾਤ ਦਾ ਐਡਾ ਵੱਡਾ ਵਿਤਕਰਾ ਖੜਾ ਹੋ ਗਿਆ। ਮੈਂ ਕਹਿ ਰਿਹਾ ਵੀ punjab ਦੇ ਵਿੱਚ ਹੁਣ ਇਸ ਵਕਤ ਇਕੱਲਾ ਦਲਿਤ ਪੀੜਤ ਨਹੀਂ, punjab ਦਾ ਜਿਹੜਾ ਨਾਨ ਜੱਟ ਵਰਗ ਆ, ਚਾਹੇ ਉਹ ਖੱਤਰੀ ਆ, ਚਾਹੇ ਬਾਣੀਆ ਗਾ, ਚਾਹੇ ਅਰੋੜਾ ਗਾ, ਚਾਹੇ ਸੈਣੀ ਆ, ਚਾਹੇ ਰਾਮਗੜ੍ਹੀਆ ਗਾ, ਚਾਹੇ ਕੰਬੋਹ ਆ, ਚਾਹੇ ਲੁਬਾਣਾ, ਉਹ ਸਾਰੇ ਜੱਟਵਾਦ ਤੋਂ ਪੀੜਤ ਆ। ਇਹ ਬ੍ਰਾਹਮਣਵਾਦ ਤੋਂ ਵੀ ਖਤਰਨਾਕ ਬਣ ਗਿਆ punjab ਦਾ ਜੱਟਵਾਦ, ਕਿਉਂਕਿ punjab ਦੇ ਜੱਟਵਾਦ ਨੇ punjab ਦੀ ਜ਼ਮੀਨ ਤੇ, punjab ਦੀ ਆਰਥਿਕਤਾ ਤੇ, punjab ਦੇ ਸੱਭਿਆਚਾਰ ਤੇ, punjab ਦੇ ਧਰਮ ਤੇ, punjab ਦੀ ਰਾਜਨੀਤੀ ਤੇ ਮੁਕੰਮਲ ਤੌਰ ਤੇ ਕਬਜ਼ਾ ਕਰ ਲਿਆ। ਜਿਸ ਕਰਕੇ ਦੂਜੇ ਸਾਰੇ ਭਾਈਚਾਰੇ ਨੂੰ ਜੁੱਤੀ ਥੱਲੇ ਰੱਖਣਾ ਚਾਹੁੰਦਾ ਵੀ ਮੇਰੀ ਗੁਲਾਮੀ 'ਚ ਰਹਿਣ, ਚਾਹੇ ਇਹਦੇ ਗੀਤ ਸੁਣ ਲਓ, ਚਾਹੇ ਇਹਦੀਆਂ ਫਿਲਮਾਂ ਦੇਖ ਲਓ, ਚਾਹੇ ਇਹਦਾ ਕੋਈ ਹੋਰ ਐਕਟੀਵਿਟੀ ਦੇਖ ਲਓ, ਸਾਰੇ 'ਚ ਹੀ ਜੱਟਵਾਦ ਆ।